ਮਰਜ਼ੀ ਹੁਣ ਮੇਰੀ ਇਹ ਚੱਲੂਗੀ, ਬਹੁਤ ਟਾਈਮ ਚਲਾ ਲਈ ਤੁਸੀਂ ਨੇ, ਚੰਬਲ ਗਏ ਹੁਣ ਤੁਸੀਂ, ਕਰੂੰਗੀ ਮੈਂ ਤੁਹਾਨੂੰ ਠੀਕ। ਫਿਰ ਇਹ ਕਹਿਣ ਦੀ ਕੀ ਗੱਲ ਹੈਗੀ, ਮੇਰਾ ਘਰ ਤੇਰਾ ਹੀ ਘਰ ਹੋਇਆ। ਭੈਣੇ ਤੂੰ ਫਿਕਰ ਨਾ ਕਰ, ਤੇਰੇ ਕਾਲਜ ਦਾ ਖਰਚਾ ਵੀ ਮੈਂ ਦੇ ਦੂੰਗੀ, ਤੇਰੀ ਫੀਸ ਵੀ ਮੈਂ ਆਪੇ ਭਰ ਦੂੰਗੀ। ਕੋਈ ਨਹੀਂ, ਆ ਜਾ। ਠੀਕ ਹੈ, ਬਾਏ। ਲੈ ਮੇਰੀ ਛੋਟੀ ਭੈਣ ਆਈ ਜਾਂਦੀ ਆ, ਹੋਰ ਕੀ ਚਾਹੀਦਾ ਹੈਗਾ, ਦੋਨੇ ਭੈਣਾਂ ਰਾਜ ਕਰਾਂਗੀਆਂ ਉਰੇ। ਆ ਬੁੜੀ ਜੀ ਨੂੰ ਵੀ ਕਹਿਣਾ ਪਊਗਾ, ਚੱਲ ਬੁੜੇ ਨੂੰ ਤਾਂ ਆਪੇ ਹੀ ਕਹਿ ਦੂਗੀ ਇਹ, ਇਹਨੂੰ ਸਮਝਾ ਨਹੀਂ ਹੈ ਜਾ ਕੇ ਵੀ ਦੇਖ ਲਿਓ ਜੇ ਮੇਰੀ ਭੈਣ ਨੂੰ ਦ- ਭੇਤ ਦਿੱਤਾ ਕੋਈ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈਗੀ।
ਦੱਸ ਧੀਏ, ਕੀ ਦੱਸਣਾ?
ਮੇਰੀ ਛੋਟੀ ਭੈਣ ਆਉਣ ਲੱਗ ਰਹੀ ਹੈਗੀ ਅੱਜ, ਇਹ ਰਤੀਏ ਪੜ੍ਹਾਈ ਕਰੂਗੀ, ਜਿੰਨਾ ਚਿਰ ਉਹਦੀ ਪੜ੍ਹਾਈ ਨਹੀਂ ਖਤਮ ਹੁੰਦੀ ਨਾ, ਮੇਰੇ ਲਈ ਵੀ ਰਿਹਾ ਕਰੂਗੀ ਉਹ।
ਮੈਨੂੰ ਦੱਸਣ ਦੀ ਕੀ ਲੋੜ ਸੀ ਧੀਏ, ਤੇਰਾ ਘਰ ਤੇਰੀ ਭੈਣ ਦਾ ਘਰ, ਆ ਜਾਂਦੇ।
ਤੈਨੂੰ ਤਾਂ ਮੈਂ ਤਾਂ ਦੱਸਦੀ ਐ, ਬੁੜੇ ਨਾਲ ਰਲ ਕੇ ਕਲੇਸ਼ ਕਰਦੀ ਰਹਿੰਦੀ ਆ, ਕਿਤੇ ਉਹਦੇ ਸਾਹਮਣੇ ਵੀ ਕਰੀ ਚੱਲੋ।
ਨਾ ਧੀਏ, ਅਸੀਂ ਤਾਂ ਕੀ ਕਲੇਸ਼ ਪਾਉਣਾ ਹੈ।
ਹੁਣ ਤੁਸੀਂ ਬੁੜੇ ਹੋ ਗਏ, ਹੁਣ ਤੁਹਾਨੂੰ ਪਤਾ ਨਹੀਂ ਲੱਗਦਾ ਮੂੰਹ ਚੋਂ ਕੀ ਕੱਢਣਾ ਹੈਗਾ, ਸਾਰਾ ਦਿਨ ਬੁੜਬੁੜ ਕਰਦੇ ਰਹਿੰਦੇ ਹੋਗੇ। ਮੇਰੀ ਭੈਣ ਦੇ ਸਾਹਮਣੇ ਨਾ ਲੱਗ ਜਿਓ ਕਰਨ, ਇਸ ਗੱਲ ਦਾ ਧਿਆਨ ਰੱਖੀ।
ਚੰਗਾ ਧੀਏ।
ਨਾਲੇ ਆਹ ਮੰਜਾ ਕੱਪੜਿਆਂ ਨਾਲ ਨਾ ਲਾਇਆ ਕਰ, ਤੁਹਾਨੂੰ ਕਮਰਾ ਮਿਲ ਰਿਹਾ ਨਾ ਬਹੁਤ ਹੈਗਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਦੀ।
ਹੋਰ ਠੀਕ ਹੋ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਠੀਕ ਹੈ, ਤੇ ਹੋਰ ਸਾਰੇ ਠੀਕ ਸੀਗੇ?
ਹਾਂਜੀ ਹਾਂਜੀ ਵਧੀਆ।
ਆ ਬੈਗ ਮੈਨੂੰ ਫੜਾ ਦਿਓ। ਰਾਹ ਵਿੱਚ ਕੋਈ ਦਿੱਕਤ ਤਾਂ ਨਹੀਂ ਹੋਈ?
ਨਹੀਂ ਨਹੀਂ ਦੀਦੀ, ਕੋਈ ਨਹੀਂ।
ਚੱਲ ਆ ਜਾਓ ਫਿਰ ਅੱਗੇ।
ਹਾਂਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਮਾਸੀ ਜੀ?
ਨਹੀਂ ਆ ਜਾ ਕੁੜੀਏ।
ਆ ਗਈ ਦੀਦੀ।
ਨੀ ਤੂੰ ਉੱਧਰ ਕੀ ਲੈਣ ਗਈ ਤੀ?
ਦੀਦੀ, ਮੈਂ ਤਾਂ ਮਾਸੀ ਨੂੰ ਮਿਲਣ ਗਈ ਸੀ।
ਮੈਨੂੰ ਲੱਗਦਾ ਤੂੰ ਮਾਸੀ ਨੂੰ ਮਿਲਣ ਨੂੰ ਤਰਸਦੀ ਤੀਗੀ।
ਨਹੀਂ ਦੀਦੀ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਗੀ। ਉਹ ਤਾਂ ਮਾਸੀ ਜੀ ਉੱਥੇ ਬੈਠੇ ਸੀਗੇ, ਜੇ ਨਾ ਬੁਲਾਉਂਦੀ ਫਿਰ ਐਵੇਂ ਚੰਗਾ ਜਿਹਾ ਨਹੀਂ ਲੱਗਦਾ।
ਚਲੋ ਉੱਥੇ ਬੈਠ, ਮੈਂ ਪਾਣੀ ਲੈ ਕੇ ਆਨੀ ਆ।
ਠੀਕ ਹੈ।
ਲੈ ਭੈਣੇ ਪਾਣੀ। ਹੋਰ ਦੱਸ ਭੈਣੇ, ਮੰਮੀ ਪਾਪਾ ਕਿਵੇਂ ਤੀਗੇ?
ਸਾਰੇ ਵਧੀਆ ਸੀ ਦੀਦੀ।
ਵੀਰਾ ਤੇ ਭਾਬੀ?
ਵੀਰਾ ਤੇ ਭਾਬੀ ਵੀ ਠੀਕ ਹੀ ਸੀਗੇ।
ਕਿਵੇਂ ਹੋਰੇ ਲੋਟ ਜੀ ਬੋਲੀ ਐ? ਭਾਬੀ ਢਿੱਲੀ ਢੁੱਲੀ ਤਾਂ ਨਹੀਂ ਹੋ ਰਹੀ?
ਨਾ ਦੀਦੀ, ਐਵੇਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਢਿੱਲੇ ਢੁੱਲੇ ਨਹੀਂ ਹੈਗੇ ਗੇ, ਸਭ ਠੀਕ ਠਾਕ ਹੈ, ਵਧੀਆ। ਬਸ ਮੈਂ ਸਫ਼ਰ 'ਚੋਂ ਆਈ ਹਾਂ ਨਾ, ਤਾਂ ਤੁਹਾਨੂੰ ਐਂ ਲੱਗਦਾ।
ਭੈਣੇ ਚੰਗਾ ਕਰਿਆ ਤੂੰ ਆ ਗਈ, ਮੈਨੂੰ ਤਾਂ ਤੁਹਾਡੀ ਬਾਹਲੀ ਹੀ ਯਾਦ ਆਉਂਦੀ ਤੀਗੀ।
ਦੀਦੀ, ਯਾਦ ਤਾਂ ਅਸੀਂ ਵੀ ਤੁਹਾਨੂੰ ਬਹੁਤ ਕਰਦੇ ਸੀਗੇ, ਪਰ ਜੀਜੂ ਦੇ ਬਾਹਰ ਜਾਣ ਤੋਂ ਬਾਅਦ ਨਾ ਤੁਸੀਂ ਇੱਕ ਵਾਰੀ ਵੀ ਨਹੀਂ ਆਏ ਸਾਨੂੰ ਮਿਲਣ।
ਮਿਲਣ ਕਿਵੇਂ ਆਂਦੀ ਭੈਣੇ, ਮੈਨੂੰ ਤਾਂ ਜਮੀ ਨਹੀਂ ਟਾਈਮ ਲੱਗਦਾ ਹੈਗਾ। ਮੇਰੇ ਸਿਰ ਤੇ ਦੋ ਬੁੜਾ ਬੁੜੀ ਨੂੰ ਛੱਡ ਕੇ ਜਾ ਰਿਹਾ ਹੈ।
ਬੁੜਾ ਬੁੜੀ? ਮੈਂ ਸਮਝੀ ਨਹੀਂ ਦੀਦੀ।
ਨੀ ਭੈਣੇ, ਮੇਰੇ ਸੱਸ ਤੇ ਸਹੁਰਾ।
ਅੱਛਾ।
ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਨੀ ਆ।
ਬੁੜਾ ਬੁੜੀ? ਦੀਦੀ ਐਵੇਂ ਕਿਵੇਂ ਜੇ ਬੋਲੀ ਜਾਂਦੀ ਹੈ? ਪਹਿਲਾਂ ਤਾਂ ਦੀਦੀ ਮਾਸੀ ਮਾਸੜ ਨੂੰ ਮੰਮੀ ਜੀ, ਡੈਡੀ ਜੀ ਤੋਂ ਬਿਨਾਂ ਨਹੀਂ ਬੋਲਦੀ ਹੁੰਦੀ ਸੀ, ਹੁਣ ਉਹਨਾਂ ਬਾਰੇ ਇੱਜ਼ਤ ਦੇ ਬੋਲ ਵੀ ਨਹੀਂ ਬੋਲਦੀ। ਕਿਤੇ ਜੀਜੂ ਦੇ ਜਾਣ ਤੋਂ ਬਾਅਦ ਮਾਸੀ ਮਾਸੜ ਤੰਗ ਕਰਦੇ ਹੋਣ ਦੀਦੀ ਨੂੰ। ਮੈਨੂੰ ਲੱਗਦਾ ਹੈ ਇਸੇ ਕਰਕੇ ਦੀਦੀ ਦੇ ਸੁਭਾਅ 'ਚ ਫਰਕ ਪੈ ਰਿਹਾ।
ਲੈ ਭੈਣੇ ਚਾਹ। ਕੀ ਸੋਚਾਂ ਜੀ ਪਏਗੀ ਛੋਟੀ ਭੈਣਾ?
ਕੁਛ ਨਹੀਂ ਦੀਦੀ, ਮੈਂ ਤਾਂ ਉਹ ਤੁਹਾਨੂੰ ਦੱਸਿਆ ਸੀਗਾ ਮੈਂ ਫੀਸ ਬਾਰੇ, ਉਹ ਕੱਲ੍ਹ ਨੂੰ ਜਮ੍ਹਾਂ ਕਰਾਉਣੀ ਹੈਗੀ।
ਲੈ ਹੈਗੀ ਆ ਤੇਰੀ ਵੱਡੀ ਭੈਣ, ਲੈ ਜੀ ਕੱਲ ਨੂੰ ਫੀਸ। ਤੂੰ ਫਿਕਰ ਨਾ ਕਰ, ਤੂੰ ਚਾਹ ਪੀ, ਮੈਂ ਉਹ ਗੇਟ ਜੜ ਆਇਆ ਵਾਂ ਤੇ ਫਿਰ ਆਪਾਂ ਉੱਤੇ ਜਾ ਕੇ ਆਰਾਮ ਕਰਦੇ ਆਂ।
ਠੀਕ ਹੈ ਦੀਦੀ।
ਕੀ ਦੇਖਦੀ ਐ?
ਮੈਂ ਤਾਂ ਧੀਏ ਤੈਨੂੰ ਹੀ ਦੇਖਦੀ ਥੀ।
ਹਾਂ ਆ ਗਈ, ਬੋਲ। ਮੈਂ ਤਾਂ ਗੇਟ ਲਾਉਣ ਜਾਂਦੀ ਤੀਗੀ, ਮੈਨੂੰ ਨਹੀਂ ਪਤਾ ਤੂੰ ਸਾਡੀਆਂ ਗੱਲਾਂ ਸੁਣਦੀ ਐ।
ਧੀਏ, ਗੱਲਾਂ ਨਹੀਂ ਮੈਂ ਸੁਣਦੀ ਥੀ, ਮੈਂ ਤਾਂ ਐਂ ਦੇਖਦੀ ਜੇ ਤੂੰ ਰਾਹ ਆ ਜੇ ਮੈਂ ਤੇਰੇ ਨਾਲ ਗੱਲ ਕਰ ਲਿਆ।
ਹਾਂ ਬੋਲ, ਕੀ ਗੱਲ ਕਰਨੀ ਹੈਗੀ?
ਜੇ ਤੂੰ ਮੈਨੂੰ ਸੌ ਰੁਪਇਆ ਦੇ ਦੇ, ਮੇਰੀ ਚੱਪਲਾਂ ਟੁੱਟੀ ਪਈਆਂ ਧੀਆਂ, ਇਹ ਏਡੀਆਂ ਦੁਖਣ ਲੱਗ ਗਈਆਂ, ਮੈਂ ਚੱਪਲਾਂ ਲਿਆਣੀਆਂ ਧੀਆਂ।
ਅੱਡੀਆਂ ਘਸਣ ਨੂੰ ਕਿਧਰੇ ਨੀ ਟੁੱਟੀ ਹੈਗੀ ਸਾਰੀ ਚੱਪਲ, ਜਦੋਂ ਸਾਰੀ ਟੁੱਟ ਗਈ ਨਾ ਫਿਰ ਲਿਆ ਕੇ ਦਊਂਗੀ। ਹੁਣ ਤਾਂ ਮੈਂ ਤੈਨੂੰ ਐ ਦੇਖ ਲਿਆ ਬਿੜਕਾਂ ਲੈਂਦੀ ਨੂੰ, ਦੁਬਾਰੇ ਨਾ ਬਿੜਕਾਂ ਲੈਣ ਲੱਗ ਜੀ ਜੇ ਮੈਂ ਤੇ ਮੇਰੀ ਭੈਣ ਇਕੱਠੀਆਂ ਬੈਠੀਆਂ ਹੋਈਏ। ਇਸ ਗੱਲ ਨੂੰ ਦਿਮਾਗ 'ਚ ਬਿਠਾ ਲੈ।
ਠੀਕ ਹੈ ਧੀਏ, ਜਿਵੇਂ ਤੇਰੀ ਮਰਜ਼ੀ।
ਮਰਜ਼ੀ ਹੁਣ ਮੇਰੀ ਇਹ ਚੱਲੂਗੀ, ਬਹੁਤ ਟਾਈਮ ਚਲਾ ਲਈ ਤੁਸੀਂ ਨੇ, ਚੰਬਲ ਗਏ ਹੁਣ ਤੁਸੀਂ, ਕਰੂੰਗੀ ਮੈਂ ਤੁਹਾਨੂੰ ਠੀਕ। ਜਾ ਵਗ ਜਾ ਹੁਣ।
ਦੀਦੀ ਤਾਂ ਕੁਛ ਜ਼ਿਆਦਾ ਹੀ ਚੇਂਜ ਹੋ ਰਹੀ ਹੈਗੀ, ਇੰਨਾ ਤਾਂ ਮੈਂ ਸੋਚਿਆ ਵੀ ਨਹੀਂ ਸੀ। ਕੋਈ ਨਾ ਕੋਈ ਤਾਂ ਗੱਲ ਜ਼ਰੂਰ ਹੈਗੀ। ਜੇ ਮੈਂ ਹੁਣ ਦੀਦੀ ਨੂੰ ਪੁੱਛੂਗੀ, ਇਹਨਾਂ ਦੇ ਸੁਭਾਅ ਦਾ ਮੈਨੂੰ ਪਤਾ ਹੀ ਹੈਗਾ, ਕੀ ਪਤਾ ਐਂ ਕਹਿ ਦੇ ਵੀ ਤੂੰ ਘਰ ਨੂੰ ਹੋ ਲੈ, ਫੀਸ ਹੀ ਨਾ ਭਰੇ। ਇਹ ਗੁਲਝਣਾਂ ਤਾਂ ਮੈਨੂੰ ਤੰਗ ਕਰਨਗੀਆਂ। ਹਾਲੇ ਤਾਂ ਸੰਦੀਪ ਚੁੱਪ ਹੀ ਰਹਿ, ਫੇਰ ਖੋਲੂੰਗੀ ਇਹਨਾਂ ਗੁਲਝਣਾਂ ਨੂੰ।
ਆ ਜਾ ਭੈਣੇ, ਆਰਾਮ ਕਰਦੇ ਆ ਫਿਰ ਆਪਾਂ।
ਠੀਕ ਹੈ ਦੀਦੀ।
ਚਲੋ।
ਬੋਲ ਵੀ ਪੈ ਹੁਣ, ਕਿਵੇਂ ਆ ਕੇ ਖੜ ਗਈ ਉਰੇ?
ਮੈਂ ਤਾਂ ਧੀਏ ਤਾਂ ਨਹੀਂ ਬੋਲੀ, ਤੂੰ ਫੋਨ ਦੇਖੀ ਜਾਂਦੀ ਸੀ।
ਤੂੰ ਦੇਖਣ ਦੇਨੀ ਐ ਫੋਨ, ਆ ਕੇ ਤਾਂ ਸਰਾਣੇ ਖੜ ਗਈ। ਹਾਂ ਬੋਲ, ਕੀ ਐ?
ਮੈਂ ਤਾਂ ਧੀਏ ਐਂ ਕਹਿੰਦੀ ਸੀ, ਦੋ ਇੱਕ ਰੋਟੀ ਬਣਾ ਕੇ ਖਾ ਲਿਆ।
ਦੋ ਰੋਟੀਆਂ ਬਣਾ ਕੇ ਖਾ ਲੈ। ਕਿਉਂ?
ਧੀਏ ਮੈਨੂੰ ਚੱਕਰ ਜੇ ਆਏ ਜਾਂਦੇ ਨੇ, ਤੜਕੇ ਵੀ ਮੈਂ ਇੱਕੇ ਰੋਟੀ ਖਾਧੀ ਤੀ।
ਤੜਕੇ ਰੋਟੀ ਬਣੀ ਪਈ ਐ ਹੋਣੀ ਦੁਪਹਿਰ ਤੱਕ, ਹੁਣ ਉਹ ਡੱਫ ਲੈ।
ਧੀਏ ਮੈਂ ਦੇਖੀਆਂ ਥੀ, ਹੈ ਹੀ ਨਹੀਂ। ਮੈਂ ਡਾਕਟਰ ਕੋਲੇ ਗਈ ਥੀ, ਉਹ ਕਹਿੰਦਾ ਕੁਛ ਖਾ ਪੀ ਲੈ, ਫਿਰ ਤੇਰਾ ਟੀਕਾ ਲੱਗ ਜੂਗਾ।
ਅੱਛਾ, ਹੁਣ ਤੂੰ ਡਾਕਟਰ ਕੋਲ ਵੀ ਜਾਣ ਲੱਗੀ ਮੇਰੇ ਬਿਨ ਪੁੱਛੇ ਤੋਂ? ਮੈਨੂੰ ਲੱਗਦਾ ਫਿਰ ਉਹ ਡਾਕਟਰ ਨੂੰ ਪਤਾ ਨਹੀਂ ਹੈਗਾ ਵੀ ਇਹਨਾਂ ਦੇ ਘਰੇ ਪੈਸੇ ਕੌਣ ਦਿੰਦਾ ਹੁੰਦਾ ਹੈਗਾ। ਬਾਅਦ ਚ ਧਾਰ ਮੰਗਦਾ ਫਿਰਦਾ ਰਹੂਗਾ, ਫਿਰ ਠੀਕ ਰਹੂਗਾ।
ਦਕ ਦਰ ਤਾਂ ਜਾਣਾ ਧੀਏ ਮੇਰੀ ਮਜਬੂਰੀ ਥੀ, ਮੈਨੂੰ ਦਿੱਕਤ ਜ਼ਿਆਦੇ ਹੋ ਰਹੀ ਥੀ।
ਅੱਜ ਤਾਂ ਵਾਗੀ ਮੇਰੇ ਬਿਨ ਪੁੱਛੇ ਤੋਂ, ਅੱਗੇ ਤੋਂ ਕੋਈ ਕੰਮ ਨਹੀਂ ਹੋਣਾ ਚਾਹੀਦਾ ਇਸ ਘਰ 'ਚ ਮੇਰੇ ਬਿਨ ਪੁੱਛੇ ਤੋਂ। ਡਾਕਟਰ ਤੋਂ ਦਵਾਈ ਲੈਣ ਤਾਂ ਦੂਰ ਦੀ ਗੱਲ ਐ। ਹੱਥ ਨੇ ਰੋਟੀ ਪੱਕੂਗੀ ਹੁਣ, ਉਦੋਂ ਹੀ ਖਾ ਲਈ, ਕਿਧਰੇ ਨਹੀਂ ਤੇਰੀ ਜਾਨ ਨਿਕਲਦੀ ਤਿੰਨ ਘੰਟਿਆਂ 'ਚ ਭੁੱਖ ਦੇ ਨਾਲ। ਵਗ ਜਾ ਹੁਣ, ਉਰੇ ਖੜੀ ਕੀ ਕਰਦੀ ਐ, ਮੇਰੇ ਸਿਰ ਤੇ ਚੜੀ ਖੜੀ ਐ। ਉੱਠ ਗਈ ਮੇਰੀ ਭੈਣ? ਕਰੇ ਹੀ ਆਰਾਮ। ਆ ਜਾ ਭੈਣੇ, ਆ ਜਾ, ਮੇਰੇ ਕੋਲ ਬਹਿ ਜਾ। ਤੈਂ ਕੁਛ ਖਾਣਾ ਭੈਣੇ? ਪੀਜ਼ਾ ਬਰਗਰ ਮੰਗਵਾਵਾਂ?
ਨਾ ਭੈਣੇ, ਮੈਂ ਤਾਂ ਨਹੀਂ ਕੁਛ ਖਾਣਾ।
ਕੀ ਹੋ ਗਿਆ ਭੈਣੇ, ਤੂੰ ਨੀ ਘਾਬਰੀ ਜੀ ਕਿਉਂ ਲੱਗਦੀ ਐ?
ਭੈਣੇ, ਕੀ ਗੱਲ ਹੋ ਗਈ ਸੀਗੀ? ਮਾਸੀ ਤੇ ਤੁਸੀਂ ਬੋਲੀ ਜਾਂਦੇ ਸੀਗੇ।
ਨੀ ਭੈਣੇ, ਤੈਨੂੰ ਨਹੀਂ ਪਤਾ ਬੁੜੀ ਜੀ ਦਾ, ਐਂ ਲੋਟ ਆਂਦੀ ਐ ਇਹ।
ਐਂ ਲੋਟ ਆਉਂਦੀ ਹੈ ਦੀਦੀ, ਮੈਂ ਸਮਝੀ ਨਹੀਂ।
ਪੁੱਛੇ ਨਾ ਭੈਣੇ, ਜਦੋਂ ਤੇਰਾ ਜੀਜੂ ਬਾਹਰ ਗਿਆ ਗਾ, ਇਹਨਾਂ ਨੇ ਮੇਰੇ ਨਾਸਾਂ 'ਚ ਦਮ ਕਰ ਰੱਖਿਆ ਹੈਗਾ।
ਦੀਦੀ, ਮਾਸੀ ਮਾਸੜ ਐਵੇਂ ਦੇ ਲੱਗਦੇ ਤਾਂ ਨਹੀਂ ਹੈਗੇ।
ਸੋਨੂੰ ਤਾਂ ਭੈਣੇ ਪਤਾ ਹੀ ਨਹੀਂ ਹੈਗਾ, ਤੇਰੇ ਜੀਜੂ ਦੇ ਜਾਣ ਤੋਂ ਮਗਰੋਂ ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ ਵੀ, ਫੇਰ ਮੈਂ ਹਿੰਮਤ ਕਰੀ, ਮੈਂ ਫੇਰ ਸਿੱਧੇ ਕਰੇ।
ਅੱਛਾ ਦੀਦੀ।
ਹੋਰ ਭੈਣੇ, ਤੂੰ ਛੱਡ ਇਹਨਾਂ ਗੱਲਾਂ ਨੂੰ, ਪਰਲੇ ਵਿਹੜੇ ਮੇਰੀ ਸਹੇਲਣ ਆਏਗੀ, ਚੱਲ ਆਪਾਂ ਉਹਨੂੰ ਮਿਲ ਕੇ ਆਈਏ।
ਦੀਦੀ, ਮੈਂ ਨਹੀਂ ਜਾਂਦੀ ਹੈਗੀ, ਮੈਂ ਨਾ ਥੱਕੀ ਜਿਹੀ ਪਈ ਹਾਂ।
ਚੱਲ ਫਿਰ ਤੇਰੀ ਮਰਜ਼ੀ ਹੈਗੀ, ਮੈਂ ਤਾਂ ਆਪਦੀ ਸਹੇਲਣ ਨੂੰ ਮਿਲ ਕੇ ਆਨੀ ਆ।
ਠੀਕ ਹੈ ਦੀਦੀ, ਮਿਲਿਓ।
ਦੀਦੀ ਇੰਨੀ ਚੇਂਜ ਕਿਵੇਂ ਹੋ ਗਈ? ਕਹਿੰਦੀ ਪਰਲੇ ਵਿਹੜੇ ਸਹੇਲਣ ਹੈਗੀ, ਉਹਨੂੰ ਮਿਲ ਕੇ ਆਉਣੀ ਆ। ਕਿਤੇ ਇਹ ਗੱਲ ਸੱਚ ਤਾਂ ਨਹੀਂ ਹੈਗੀ ਵੀ ਮਾਸੀ ਮਾਸੜ ਜੀਜੇ ਦੇ ਜਾਣ ਤੋਂ ਬਾਅਦ ਇਹਨੂੰ ਕੁੱਟਦੇ ਹੋਣ? ਸੰਦੀਪ, ਤੂੰ ਸੋਚ ਕੇ ਦੇਖ, ਤੂੰ ਪੜ੍ਹੀ ਲਿਖੀ ਹੈਗੀ, ਜੇ ਮਾਸੀ ਮਾਸੜ ਖਰਾਬ ਹੁੰਦੇ ਤਾਂ ਮਾਸੀ ਇਹਨੂੰ ਪੁੱਛ ਕੇ ਰੋਟੀਆਂ ਬਣਾਉਂਦੀ ਵੀ ਮੈਂ ਰੋਟੀਆਂ ਬਣਾ ਲਾਂ? ਸਗੋਂ ਮਾਸੀ ਨੇ ਤਾਂ ਇਹਨੂੰ ਕਹਿਣਾ ਸੀਗਾ ਵੀ ਜਾ ਸੁੱਖੀ, ਖੜੀ ਹੋ, ਰੋਟੀ ਬਣਾ ਕੇ ਦੇ। ਗੱਲ ਤਾਂ ਕੋਈ ਹੋਰ ਹੀ ਲੱਗਦੀ ਹੈ। ਮਾਸੀ ਜੀ ਨੂੰ ਪੁੱਛ ਕੇ ਨਾ ਦੇਖਾਂ, ਹੁਣ ਤਾਂ ਦੀਦੀ ਵੀ ਬਾਹਰ ਜਾ ਰਹੀ ਹੈ। ਨਾ ਸੰਦੀਪ, ਮਾਸੀ ਲੱਗਦੀ ਤਾਂ ਨਹੀਂ ਹੈਗੀ ਇਹੋ ਜਿਹੀ। ਮਾਸੀ ਨਾਲ ਗੱਲ ਕਰਕੇ ਦੇਖਾਂ, ਪਰ ਜੇ ਦੀਦੀ ਨੂੰ ਪਤਾ ਲੱਗ ਗਿਆ ਕਿਤੇ ਮੇਰੇ ਨਾਲ ਹੀ ਨਾ ਗੁੱਸੇ ਹੋ ਜੇ। ਜਿਹੜਾ ਕੁਛ ਟਾਈਮ ਪਹਿਲਾਂ ਮਾਸੀ ਨਾਲ ਹੋਇਆਗਾ, ਮੈਨੂੰ ਨਹੀਂ ਲੱਗਦਾ ਵੀ ਮਾਸੀ ਦੀਦੀ ਨੂੰ ਦੱਸੂਗੀ। ਚੱਲ ਪੁੱਛ ਲੈਂਦੀ ਹਾਂ, ਕਰ ਹੀ ਲੈਂਦੀ ਹਾਂ ਮਾਸੀ ਨਾਲ ਗੱਲ। ਮਾਸੀ ਜੀ, ਉਰੇ ਬੈਠ ਜਾ।
ਬਹਿ ਜਾ ਧੀਏ, ਬਹਿ ਜਾ, ਤੁਸੀਂ ਤਾਂ ਘਰ ਦੇ ਮਾਲਕ ਹੋ।
ਮਾਸੀ ਜੀ, ਅਸੀਂ ਕਾਹਦੇ ਮਾਲਕ ਹਾਂ, ਮਾਲਕ ਤਾਂ ਤੁਸੀਂ ਹੋ।
ਧੀਏ, ਤੇਰੀ ਭੈਣ ਤੋਂ ਰੋਬ ਨਾਲ ਗੱਲਾਂ ਕਰਦੀ ਹੈ, ਤੂੰ ਮਜ਼ਾਕ ਨਾਲ ਗੱਲਾਂ ਕਰਦੀ ਹੈ।
ਮਾਸੀ ਜੀ, ਮੈਂ ਤਾਂ ਇਹ ਪਤਾ ਕਰਨ ਆਈ ਸੀਗੀ ਵੀ ਦੀਦੀ ਇੰਨੀ ਕਿਵੇਂ ਬਦਲ ਗਈ। ਮੈਂ ਦੀਦੀ ਤੋਂ ਵੀ ਪੁੱਛਿਆ ਸੀਗਾ।
ਫਿਰ ਕੀ ਕਹਿੰਦੀ ਧੀਏ ਤੇਰੀ ਭੈਣ?
ਦੀਦੀ ਕਹਿੰਦੀ,
ਖੁੱਲ੍ਹ ਕੇ ਦੱਸਦੀ ਏ।
ਮਾਸੀ ਜੀ, ਦੀਦੀ ਕਹਿੰਦੀ ਨਾ ਤੇਰੇ ਜੀਜੂ ਦੇ ਜਾਣ ਤੋਂ ਬਾਅਦ ਤੁਸੀਂ ਦੀਦੀ ਨੂੰ ਤੰਗ ਕਰਿਆ ਕਰਦੇ ਸੀਗੇ, ਤਾਂ ਉਹ ਇਹੋ ਜਿਹਾ ਵਿਵਹਾਰ ਕਰਨ ਲੱਗ ਗਈ ਤੁਹਾਡੇ ਨਾਲ।
ਵਾਹਿਗੁਰੂ ਵਾਹਿਗੁਰੂ। ਧੀਏ, ਤੈਨੂੰ ਲੱਗਦੇ ਅਸੀਂ ਇਹੋ ਜਿਹੇ ਵੀ ਇਹੋ ਜਿਹਾ ਕੰਮ ਕਰ ਦਿਆਂਗੇ ਅਸੀਂ ਤੰਗਾਂ ਵਾਲਾ?
ਸੱਚ ਪੁੱਛੋ ਤਾਂ ਮਾਸੀ ਜੀ, ਮੈਨੂੰ ਨਹੀਂ ਲੱਗਦਾ।
ਧੀਏ, ਤੈਨੂੰ ਸਹੀ ਲੱਗਦਾ ਹੈ। ਕਦੇ ਤੇਰੀ ਭੈਣ ਨਾਲ ਅਸੀਂ ਤੰਗ ਨਹੀਂ ਕਰਿਆ, ਨਾ ਪਹਿਲਾਂ ਕਰਿਆ, ਨਾ ਮੇਰਾ ਪੁੱਤ ਉਰੇ ਥੀ ਉਦੋਂ ਕਰਿਆ। ਹੁਣ ਤਾਂ ਉਹ ਬਾਹਰ ਕਰ ਵਗ ਗਿਆ, ਹੁਣ ਤਾਂ ਕੀ ਤੰਗ ਕਰਨਾ।
ਫਿਰ ਮਾਸੀ ਜੀ, ਦੀਦੀ ਤੁਹਾਡੇ ਨਾਲ ਇਹੋ ਜਿਹਾ ਕਿਉਂ ਵਰਤਾਓ ਕਰਦੀ ਹੈ?
ਇਹ ਧੀਏ ਸਾਡੇ ਨਾਲ ਐਵੇਂ ਤਾਂ ਕਰਦੀ ਹੈ, ਸਾਡੇ ਤਾਂ ਬਹੁਤ ਵੱਡੀ ਗਲਤੀ ਹੋ ਗਈ ਇੱਕ।
ਗਲਤੀ? ਕਿਹੜੀ ਗਲਤੀ ਮਾਸੀ ਜੀ?
ਧੀਏ, ਸਾਡੇ ਪੁੱਤ ਨੇ ਬਾਹਰ ਜਾ ਕੇ ਬੈਂਕ ਦਾ ਖਾਤਾ ਮੰਗਿਆ ਸੀ, ਉਹਨੂੰ ਪੈਸੇ ਭੇਜਣੇ ਸੀ, ਅਸੀਂ ਨੇ ਇਹਦਾ ਖਾਤਾ ਦੇਤਾ। ਸਾਡੇ ਤੋਂ ਧੀਏ ਆਹ ਗਲਤੀ ਹੋ ਗਈ।
ਮਾਸੀ ਜੀ, ਇਹ ਗਲਤੀ ਥੋੜ੍ਹਾ ਨਾ ਹੋਈ, ਇਹ ਤਾਂ ਸਗੋਂ ਵਧੀਆ ਹੀ ਕੀਤਾ ਤੁਸੀਂ ਨੇ। ਦੀਦੀ ਪੜ੍ਹੀ ਲਿਖੀ ਹੈਗੀ, ਏ ਟੀ ਐਮ ਕਾਰਡ ਵਗੈਰਾ ਵੀ ਚਲਾਉਣਾ ਜਾਣਦੀ ਹੈਗੀ। ਜੇ ਪੈਸੇ ਪੂਸੇ ਕਢਾਉਣੇ ਪੈਂਦੇ, ਤੁਹਾਨੂੰ ਬੈਂਕ ਜਾਣਾ ਪੈਂਦਾ।
ਧੀਏ, ਸੋਚਿਆ ਤਾਂ ਅਸੀਂ ਵੀ ਇਹੀ ਸੀ, ਪਰ
ਪਰ ਕੀ ਮਾਸੀ ਜੀ?
ਪਰ ਤੇਰੀ ਭੈਣ ਧੀਏ ਉਹਨਾਂ ਪੈਸਿਆਂ ਤੇ ਗਲੁੰਡੀ ਮਾਰ ਕੇ ਸੱਪ ਵਾਂਗੂ ਬਹਿ ਗਈ।
ਮੈਂ ਸਮਝੀ ਨਹੀਂ ਮਾਸੀ ਜੀ।
ਧੀਏ, ਇਸਮੇਂ ਸਮਝਣ ਵਾਲੀ ਕਿਹੜੀ ਗੱਲ ਹੈ? ਤੂੰ ਆਪ ਸਿਆਣੀ ਐ, ਤੇਰੇ ਨਾਲੋਂ ਤੇਰੀ ਭੈਣ ਸਿਆਣੀ ਐ। ਉਹਨੂੰ ਜ਼ਿਆਦਾ ਦਿਮਾਗ ਲਾ ਲਿਆ। ਉਹਨੂੰ ਧੀਏ ਐ ਹੋ ਗਿਆ, ਬਾਹਰ ਵਾਲਾ ਪੈਸਾ ਸਾਰਾ ਮੇਰੇ ਕੋਲੇ ਆਂਦਾ ਵੀ ਬੁੜਾ ਬੁੜੀ ਤਾਂ ਉਹੀ ਹੈ। ਉਸ ਤੋਂ ਬਾਅਦ ਸਾਨੂੰ ਤੰਗ ਕਰਨ ਲੱਗ ਗਈ।
ਫਿਰ ਤੁਸੀਂ ਮਾਸੀ ਜੀ ਜੀਜੂ ਨਾਲ ਨਹੀਂ ਗੱਲ ਕਰੀ?
ਧੀਏ, ਕੇਰਾਂ ਕਿਹਾ ਤੀ, ਇਹ ਕਹਿੰਦੀ ਤੁਸੀਂ ਕਹਿ ਕੇ ਤਾਂ ਦੇਖੋ, ਮੈਂ ਤੁਹਾਡਾ ਘਰ ਉਹਦੀ ਉਜਾੜ ਦੂੰਗੀ। ਅਸੀਂ ਧੀਏ ਘਰ ਵਸਾਉਣਾ ਤੀ, ਘਰ ਵਸਾਉਣ ਦੇ ਮਾਰੇ ਅਸੀਂ ਚੁੱਪ ਕਰ ਗਏ ਜਾਂ ਉਸ ਗੱਲ ਦਾ ਫਾਇਦਾ ਉਠਾ ਗਈ। ਜਦੋਂ ਮੇਰਾ ਪੁੱਤ ਦਾ ਬਾਹਰੋਂ ਫੋਨ ਆਉਂਦਾ ਹੈ, ਇੱਕ ਵਾਰੀ ਮਹੀਨੇ ਵੀਹ ਦਿਨਾਂ ਮੈਂ ਗੱਲ ਕਰਾ ਦਿੰਦੀ ਹੈ। ਪਹਿਲੀ ਸਾਨੂੰ ਕਹਿ ਦਿੰਦੀ ਹੈ ਵੀ ਜੇ ਕੋਈ ਗੱਲ ਕਰੀਏ ਤਾਂ ਚੁੱਪ ਰਹੀਓ, ਜੇ ਰਾਜੀ ਖੁਸ਼ੀ ਪੁੱਛੇ ਤਾਂ ਤੁਹਾਨੂੰ ਇਹੀ ਜਵਾਬ ਦੇਣਾ ਵੀ ਠੀਕ ਠਾਕ ਆ। ਸਾਡਾ ਤਾਂ ਮੂੰਹ ਤੇ ਇਹਨੂੰ ਤਾਲਾ ਲਾ ਰੱਖਿਆ ਧੀਏ।
ਫਿਰ ਮਾਸੀ ਜੀ ਤੁਸੀਂ ਮੇਰੇ ਮੰਮੀ ਡੈਡੀ ਹੋਰਾਂ ਨਾਲ ਗੱਲ ਕਰ ਲੈਣੀ ਸੀਗੀ।
ਧੀਏ, ਤੇਰੇ ਮੰਮੀ ਡੈਡੀ ਖਾਤਰ ਤੇ ਵੀ ਇਹੀ ਗੱਲ ਕਹਿ ਰੱਖੀ ਹੈ, ਜੇ ਤੁਸੀਂ ਨੇ ਮੇਰੇ ਘਰਦਿਆਂ ਨੇ ਵੀ ਕੋਈ ਗੱਲ ਕਰੀ ਹੈ ਨਾ, ਤੁਹਾਡਾ ਘਰ ਉਜਾੜ ਦੂੰਗੀ। ਉੱਤੋਂ ਐ ਵੀ ਕਹਿੰਦੀ ਹੈ ਧੀਏ, ਮੈਂ ਤੁਹਾਡੇ ਤੇ ਦੁਸ਼ਮਣ ਲਾ ਦੂੰਗੀ, ਮੇਰੇ ਮਾਂ ਬਾਪ ਮੇਰੀ ਇਹ ਮੰਨਣਗੇ ਔਰ ਮੇਰੀ ਇਹ ਸੁਣਨਗੇ। ਸੋਚਣ ਵਾਲੀ ਗੱਲ ਹੈ ਧੀਏ, ਮਾਂ ਬਾਪ ਤਾਂ ਆਪਦੀ ਧੀ ਤੇ ਭਰੋਸਾ ਕਰਨਗੇ, ਫਿਰ ਅਸੀਂ ਕਿੱਧਰ ਜਾਵਾਂਗੇ ਜੇ ਸਾਡੇ ਤੇ ਇਹਨੇ ਹੋਰ ਕਾਲਸ ਲਾਤੀ। ਤੂੰ ਵੀ ਧੀਏ ਦੁਪਹਿਰੇ ਤੋਂ ਪਹਿਲਾਂ ਦੀ ਆ ਰਹੀ ਹੈ, ਤੈਨੂੰ ਵੀ ਹਾਲ ਚਾਲ ਆਪਦੀ ਭੈਣ ਦੇ ਦੇਖੇ ਹੈ।
ਹਾਂ ਮਾਸੀ ਜੀ, ਦੇਖਿਆ ਮੈਂ ਕੁਛ ਟਾਈਮ ਪਹਿਲਾਂ। ਹੁਣ ਕਹਿੰਦੀ ਸੀਗੀ, ਕਹਿੰਦੀ ਮੈਂ ਪਰਲੇ ਵਿਹੜੇ ਜਾਂਦੀ ਹਾਂ ਸਹੇਲਣ ਨੂੰ ਮਿਲਣ।
ਦੇਖ ਲਿਆ ਧੀਏ, ਕਦੇ ਘਰੇ ਨਹੀਂ ਖੜਦੀ। ਜਿੱਦਣ ਦਾ ਧੀਏ ਮੁੰਡਾ ਬਾਹਰ ਗਿਆ ਹੈ, ਇਹ ਘਰੇ ਨਹੀਂ ਖੜੀ, ਅਸੀਂ ਘਰ ਤੋਂ ਬਾਹਰ ਨਹੀਂ ਨਿਕਲੇ। ਤੇਰਾ ਮੋਸੜ ਹੈ, ਉਹ ਕਹਿ ਖੇਤ ਕਹਿ ਕਰੇ, ਉਹ ਸਾਰਾ ਦਿਨ ਖੇਤ ਪਿਆ ਰਹਿੰਦਾ। ਧੀਏ, ਸਾਡੇ ਤਾਂ ਰੋਟੀ ਵੀ ਦੁੱਬਰ ਹੋ ਰਹੀ ਹੈ, ਦੋ ਰੋਟੀਆਂ ਵੀ ਨਹੀਂ ਚੱਜ ਨਾਲ ਮਿਲਦੀਆਂ। ਹਰ ਹੱਥ ਬੰਨ੍ਹ ਕੇ ਕਹਿੰਦੀ ਹਾਂ, ਤੇਰੀ ਭੈਣ ਨਾਲ ਨਾ ਦੱਸਦੀ ਧੀਏ, ਸਾਡੇ ਤਾਂ ਜਿਹੜੀ ਉਹ ਦਿੰਦੀ ਹੈ ਉਹ ਵੀ ਖੋਈ ਜਾਊਗੀ।
ਮਾਸੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਦੀਦੀ ਕੋਲ ਕੋਈ ਗੱਲ ਨਹੀਂ ਕਰਦੀ ਹੈਗੀ।
ਧੀਏ, ਉਹ ਆ ਗਈ।
ਨੀ ਤੂੰ ਕੁੜੀ ਉਰੇ ਕੀ ਕਰਦੀ ਐ?
ਦੀਦੀ, ਮੈਂ ਉਰੇ ਬੈਠੀ ਨਾ ਉਹ ਗੱਲਾਂ ਤੋਂ ਪਰਦੇ ਚੱਕਣ ਲੱਗ ਰਹੀ ਹਾਂ ਜਿਹੜੀਆਂ ਗੱਲਾਂ ਤੁਸੀਂ ਪਰਦੇ ਪਾ ਰੱਖੇ ਨੇਗੇ।
ਛੋਟੀ ਐ, ਛੋਟੀ ਬਣ ਕੇ ਰਹਿ।
ਛੋਟੀ ਜ਼ਰੂਰ ਆ ਪਰ ਅੰਨੀ ਨਹੀਂ ਹੈਗੀ ਗੀ। ਮੈਨੂੰ ਸਾਰਾ ਕੁਝ ਦਿਖਣ ਲੱਗ ਰਿਹਾ ਹੈਗਾ ਵੀ ਕੀ ਸਹੀ ਹੈ ਤੇ ਕੀ ਗਲਤ ਹੈ।
ਅੱਛਾ, ਤੈਨੂੰ ਮੇਰੀ ਸੱਸ ਦੀਆਂ ਗੱਲਾਂ ਤੇ ਯਕੀਨ ਹੋ ਗਿਆ, ਆਪਦੇ ਖੂਨ ਤੇ ਯਕੀਨ ਨਹੀਂ ਹੋਇਆ ਤੈਨੂੰ।
ਦੀਦੀ, ਜਦੋਂ ਖੂਨ ਗੰਧਲਾ ਹੋ ਜੇ ਨਾ, ਫਿਰ ਯਕੀਨ ਉੱਠ ਹੀ ਜਾਂਦਾ ਹੈਗਾ।
ਪਰ ਤੇ ਬੁੜੀਏ ਤੈਂ ਫਿਰ ਮੇਰੀ ਭੈਣ ਦੇ ਕੰਨ ਟਿਕੀ ਨਹੀਂ ਹੈਗੀ।
ਮੈਂ ਤਾਂ ਧੀਏ ਕੁਛ ਕਿਹਾ ਹੀ ਨਹੀਂ।
ਇਹ ਤਾਂ ਹੋ ਹੀ ਨਹੀਂ ਸਕਦਾ ਵੀ ਤੂੰ ਕੁਛ ਕਹੇ ਵੀ ਨਾ ਰਹਿ ਜੇ।
ਸ਼ਰਮ ਕਰ ਸ਼ਰਮ ਭੈਣੇ, ਕਿਹੋ ਜਿਹੇ ਕੰਮ ਕਰਨ ਲੱਗ ਰਹੀ ਹੈਗੀ ਸਿਰਫ ਇੱਕ ਪੈਸੇ ਪਿੱਛੇ। ਇਹ ਪੈਸਾ ਕਿਸੇ ਦਾ ਨਹੀਂ ਹੋਇਆ।
ਪਰ ਇਹ ਪੈਸਾ ਤਾਂ ਮੇਰਾ ਹੀ ਹੈ।
ਜਿਨ੍ਹਾਂ ਨੇ ਢਿੱਡੋਂ ਜੰਮਿਆ ਗਾ ਉਹਨਾਂ ਦਾ ਪੈਸਾ ਨਹੀਂ ਹੈਗਾ ਗਾ, ਜਿਹੜਾ ਇਹਨਾਂ ਦਾ ਜੰਮਿਆ ਹੋਇਆ ਪੁੱਤ ਕਮਾ ਕੇ ਭੇਜਦਾ ਹੈ।
ਮਾਂ-ਬਾਪ ਦਾ ਹੱਕ ਤਾਂ ਉਦੋਂ ਤੱਕ ਹੁੰਦਾ ਜਦੋਂ ਤੱਕ ਪੁੱਤ ਵਿਆਹਿਆ ਨਹੀਂ ਜਾਂਦਾ।
ਤੈਨੂੰ ਤਾਂ ਬੜਾ ਕੁਝ ਪਤਾ ਹੈ।
ਹੋਰ ਕਿਵੇਂ ਬੌਲੀ ਆ?
ਬੌਲੀ ਨਹੀਂ ਭੈਣੇ, ਤੂੰ ਤਾਂ ਸਿਆਣੀ ਹੋਈ ਬਹੁਤ ਹੈਗੀ। ਫਿਰ ਤਾਂ ਤੈਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈਗਾ ਵੀ ਜਿਹੜਾ ਕੁਝ ਤੂੰ ਉਰੇ ਕਰ ਰੱਖਿਆ ਨਾ, ਆਹੀ ਸਾਰਾ ਕੁਝ ਆਪਣੀ ਭਾਬੀ ਨੇ ਨਾ ਆਪਣੇ ਘਰੇ ਕਰ ਰੱਖਿਆ।
ਕੀ?
ਹਾਂ, ਦੱਸਣ ਨੂੰ ਤਾਂ ਮੈਂ ਤੈਨੂੰ ਕੱਲੀ ਨੂੰ ਹੀ ਦੱਸਣਾ ਸੀਗਾ, ਪਰ ਤੂੰ ਜਿਹੋ ਜਿਹੇ ਕੰਮ ਕਰ ਰਹੀ ਹੈਗੀ ਨਾ, ਤੇਰੀਆਂ ਹੁਣ ਅੱਖਾਂ ਖੁੱਲਣੀਆਂ ਜ਼ਰੂਰੀ ਨੇ। ਇਹ ਬੌਲੀ, ਜਿਹੜਾ ਕੁਝ ਤੂੰ ਉਰੇ ਕਰਨ ਲੱਗ ਰਹੀ ਹੈਗੀ ਨਾ, ਰੱਬ ਇਹੀ ਸਾਰਾ ਕੁਝ ਬਦਲ ਕੇ ਆਪਣੇ ਮਾਂ-ਬਾਪ ਨਾਲ ਕਰਾਉਣ ਲੱਗ ਰਿਹਾ ਹੈਗਾ। ਪਾਪਾ ਭਾਈ ਨੂੰ ਕਿਹਾ ਕਰਦਾ ਸੀਗਾ ਵੀ ਮੇਰੀ ਪਰਵਰਿਸ਼ 'ਚ ਕਮੀ ਰਹਿ ਗਈ, ਜਿਹੜਾ ਤੂੰ ਸਾਡੇ ਨਾਲ ਆਹ ਕੁਝ ਕਰਨ ਲੱਗ ਰਿਹਾ ਹੈਗਾ। ਮੈਨੂੰ ਹੁਣ ਉਸ ਗੱਲ ਤੇ ਨਾ ਯਕੀਨ ਹੋਣ ਲੱਗ ਗਿਆ ਵੀ ਪਾਪੇ ਦੀ ਪਰਵਰਿਸ਼ 'ਚ ਸੱਚੀ ਕਮੀ ਰਹੀ ਹੈਗੀ ਤੇ ਪਾਪੇ ਤੋਂ ਤੇਰੀ ਪਰਵਰਿਸ਼ ਵੀ ਸਹੀ ਨਹੀਂ ਹੋਈ ਹੈਗੀ।
ਨਹੀਂ, ਤੂੰ ਕੁਛ ਸੋਚ ਕੇ ਤਾਂ ਬੋਲ। ਤੈਨੂੰ ਪਤਾ ਹੈ ਆਪਣੇ ਪਾਪੇ ਨੇ ਕਿੰਨੀਆਂ ਮਿਹਨਤਾਂ ਕਰ ਕਰਕੇ ਆਪਾਂ ਨੂੰ ਪੜ੍ਹਾਇਆ ਹੈਗਾ, ਉਹਦੇ ਕਿਵੇਂ ਪਾਲਣ ਪੋਸ਼ਣ 'ਚ ਕਮੀ ਰਹਿ ਸਕਦੀ ਹੈ? ਘਰੇ ਕੁਛ ਨਾ ਹੁੰਦੇ ਕਾਰਨ ਵੀ ਤੈਨੂੰ ਫਿਰ ਵੀ ਪੜ੍ਹਾਈ ਜਾਂਦਾ ਹੈਗਾ।
ਤੂੰ ਮੇਰੇ ਤੇ ਗੱਲ ਲਾ ਕੇ ਨਾ ਗੱਲ ਨੂੰ ਟਾਲ ਨਾ। ਮੈਨੂੰ ਤਾਂ ਪਤਾ ਹੀ ਹੈਗਾ ਵੀ ਆਪਣਾ ਪਾਪਾ ਆਪਣੇ ਬਾਰੇ ਕਿੰਨਾ ਸੋਚਦਾ ਹੈਗਾ, ਪਰ ਤੂੰ ਵੀ ਤਾਂ ਸੋਚ ਲੈਂਦੀ ਉਹਨਾਂ ਬਾਰੇ। ਤੂੰ ਤਾਂ ਉਹਨਾਂ ਦੀ ਪਰਵਰਿਸ਼ ਨੂੰ ਹੀ ਗਲਤ ਕਰ ਸਾਬਤ ਕਰਨ ਲੱਗ ਰਹੀ ਹੈਗੀ।
ਸਹੀ ਗੱਲ ਹੈ ਭੈਣੇ, ਗਲਤੀ ਤਾਂ ਮੇਰੇ ਲਵੋਂ ਹੋਈ ਹੈ।
ਗਲਤੀ ਨਹੀਂ ਭੈਣੇ, ਤੇਥੋਂ ਤਾਂ ਬਹੁਤ ਵੱਡੀ ਗਲਤੀ ਹੋਈ ਹੈ। ਤੈਨੂੰ ਤਾਂ ਰੱਬ ਵਰਗੇ ਸੱਸ ਸਹੁਰਾ ਮਿਲੇ ਨੇਗੇ, ਤੈਨੂੰ ਤਾਂ ਇਹਨਾਂ ਦੀ ਸੇਵਾ ਕਰਕੇ ਭਾਈ ਭਾਬੀ ਦੇ ਕਰੇ ਹੋਏ ਪਾਪਾਂ ਨੂੰ ਕੱਟਣਾ ਸੀਗਾ। ਸਾਰਾ ਕੁਝ ਆਪਣੇ ਘਰੇ ਉਹੀ ਚੱਲ ਰਿਹਾ ਜਿਹੜਾ ਕੁਝ ਤੂੰ ਉਰੇ ਕਰਨ ਲੱਗ ਰਹੀ ਹੈਗੀ।
ਨਹੀਂ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਕੁਛ ਦੱਸਿਆ?
ਨਹੀਂ, ਅਸੀਂ ਤਾਂ ਤੈਨੂੰ ਤਾਂ ਨਹੀਂ ਦੱਸਿਆ ਹੈਗਾ ਗਾ ਵੀ ਸਾਡੇ ਘਰੇ ਤਾਂ ਕਲੇਸ਼ ਹੋ ਹੀ ਰਿਹਾ ਹੈਗਾ, ਤੂੰ ਤਾਂ ਆਪਦੇ ਸੱਸ ਸਹੁਰੇ ਨਾਲ ਸੌਖੀ ਰਵੇਂ। ਸੱਸ ਸਹੁਰੇ ਨੂੰ ਤਾਂ ਸੌਖੀ ਰੱਖਣ ਦੀ ਗੱਲ ਦੂਰ ਦੀ ਹੈ, ਤੂੰ ਤਾਂ ਕੱਲੀ ਹੋਈ ਸੌਖੀ ਰਹਿਣ ਨੂੰ ਫਿਰਦੀ ਹੈ। ਬੌਲੀਏ, ਜੇ ਕੋਈ ਆਪਾਂ ਗੁਨਾਹ ਕਰਦੇ ਆ ਨਾ, ਤਾਂ ਉਹ ਗੁਨਾਹਾਂ ਦੀ ਸਜ਼ਾ ਆਪਣਿਆਂ ਨੂੰ ਹੀ ਮਿਲਦੀ ਹੈਗੀ। ਇੱਧਰ ਤੂੰ ਇਹ ਮਾਂ-ਬਾਪ ਨਾਲ ਕਰਨ ਲੱਗ ਰਹੀ ਹੈਗੀ, ਉੱਧਰ ਆਪਣੀ ਭਰਜਾਈ ਆਪਣੇ ਮਾਂ-ਬਾਪ ਨਾਲ ਕਰਨ ਲੱਗ ਰਹੀ ਹੈ।
ਮੈਨੂੰ ਨਹੀਂ ਪਤਾ ਤੀਗਾ ਵੀ ਮੇਰੇ ਇਹ ਗੁਨਾਹਾਂ ਦੀ ਸਜ਼ਾ ਮੇਰੇ ਮਾਂ-ਬਾਪ ਨੂੰ ਮਿਲੂਗੀ। ਮੰਮੀ, ਮੈਨੂੰ ਮਾਫ ਕਰ ਦੇ, ਮੈਂ ਦੁਬਾਰੇ ਨਹੀਂ ਇਹ ਗਲਤੀ ਕਰਦੀ ਹੈਗੀ।
ਮੈਂ ਕੌਣ ਹੁੰਨੀ ਆ ਧੀਏ ਤੈਨੂੰ ਮਾਫ ਕਰਨ ਵਾਲੀ?
ਨਹੀਂ ਮੰਮੀ, ਤੁਸੀਂ ਮੈਨੂੰ ਕੋਈ ਮਰਜ਼ੀ ਸਜ਼ਾ ਦਿਓ, ਮੈਂ ਸਜ਼ਾ ਦੀ ਹੱਕਦਾਰ ਹਾਂ।
ਨਾ ਧੀਏ, ਮੈਂ ਕੋਈ ਸਜ਼ਾ ਨਹੀਂ ਦੇਣੀ।
ਫਿਰ ਮੰਮੀ, ਤੈਂ ਮੈਨੂੰ ਮਾਫ ਕਰਤਾ?
ਹਾਂ ਧੀਏ, ਮਾਫ ਹੈ ਜੇ ਤੈਨੂੰ ਆਪਦੀ ਗਲਤੀ ਕਾ ਪਛਤੇਵਾ ਹੋ ਗਿਆ, ਪਰ ਅੱਗੇ ਤਾਂ ਗਲਤੀ ਨਾ ਕਰੀ। ਸਾਡੇ ਝੱਲਣ ਦੀ ਹਿੰਮਤ ਨਹੀਂ ਹੈਗੀ ਹੋਰ ਧੀਏ।
ਨਹੀਂ ਮੰਮੀ ਜੀ, ਇਹ ਗਲਤੀਆਂ ਮੈਂ ਦੁਬਾਰੇ ਨਹੀਂ ਕਰਦੀ ਕਦੇ ਵੀ।
ਚਲ ਠੀਕ ਹੈ ਧੀਏ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਾ ਜਾਣੀ। ਇੰਨਾ ਹੀ ਬਹੁਤ ਹੈ, ਤੂੰ ਸੁਧਰ ਜੇ, ਸਾਡਾ ਵੀ ਬੁਢੇਪਾ ਸੁਧਰ ਜੂ।
ਆ ਜਾਓ ਮੰਮੀ ਜੀ, ਮੈਂ ਰੋਟੀ ਬਣਾ ਦਾਂ, ਨਾਲ ਤਾਂ ਤੁਸੀਂ ਰੋਟੀ ਖਾ ਲਓ, ਫਿਰ ਮੈਂ ਡਾਕਟਰ ਨੂੰ ਬੁਲਾ ਦੂੰਗੀ ਤੇ ਤੁਹਾਡੀ ਟੀਕਾ ਲਵਾ ਦੂੰਗੀ।
ਸ਼ਾਬਾਸ਼ ਧੀਏ।
ਤੈਨੂੰ ਵੀ ਸ਼ਾਬਾਸ਼ ਧੀਏ, ਜਿਹੜੇ ਭੁੱਲੇ ਬੱਚਿਆਂ ਨੂੰ ਨਾ ਰਾਹ ਪਾਇਆ।
ਭੈਣੇ, ਮੇਰੇ ਵੱਲੋਂ ਵੀ ਤੇਰਾ ਬਹੁਤ ਬਹੁਤ ਧੰਨਵਾਦ। ਭੈਣੇ, ਮੇਰੇ ਤਾਂ ਪੈਸੇ ਕਰਕੇ ਅੱਖਾਂ ਤੇ ਪੜਦਾ ਪੈ ਰਿਹਾ ਸੀ, ਮੈਂ ਤਾਂ ਇਹਨਾਂ ਨਹੀਂ ਦੇਖੀ ਨਹੀਂ ਹੈਗਾ ਵਿਚਾਰਿਆਂ ਨੇ। ਮੈਨੂੰ ਤਾਂ ਇਹ ਤੀ ਮੇਰਾ ਹੀ ਹੈ ਪੈਸਾ ਜਿਹੜਾ ਕੁਛ ਹੈਗਾ, ਵੀ ਮੇਰਾ ਬੰਦਾ ਭੇਜਦਾ, ਮੈਂ ਹੀ ਰੱਖਾਂ ਆਪਦੇ ਲਵੇ, ਪਰ ਮੈਨੂੰ ਨਹੀਂ ਪਤਾ ਤੇ ਵਿਚਾਰੇ ਤਰਸਦੇ ਫਿਰਦੇ ਤੀ ਚੀਜ਼ਾਂ ਨੂੰ।
ਭੈਣੇ, ਸਿਆਣਿਆਂ ਨੇ ਸੱਚ ਹੀ ਕਿਹਾ ਹੈਗਾ, ਪੈਸਾ ਹੱਥਾਂ ਦੀ ਮੈਲ ਹੁੰਦਾ ਹੈ। ਇਹ ਕਦੇ ਕਿਸੇ ਦੇ ਹੱਥ 'ਚ, ਕਦੇ ਕਿਸੇ ਦੇ ਹੱਥ 'ਚ। ਪੈਸੇ ਪਿੱਛੇ ਲੱਗ ਕੇ ਨਾ ਕਦੇ ਅੰਨੇ ਨਹੀਂ ਹੋਣਾ ਚਾਹੀਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਾਡੀ ਵੀਡੀਓ ਕਿਵੇਂ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਸਾਨੂੰ ਦੱਸਿਆ ਵੀ ਕਰੋ ਵੀ ਕਿਹਦੇ ਕਿਹਦੇ ਵਿੱਚ ਕੀ ਕੀ ਕਮੀਆਂ ਨੇ। ਪਹਿਲਾਂ।
ਉਸ ਦਿਨ ਕੀ ਕਮੀ।